ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ। ਅੱਜ ਅਸੀਂ ਤੁਹਾਨੂੰ ਜੋ ਘਰਾਂ ਦੇ ਵਿੱਚ ਸਬਜ਼ੀਆਂ ਵਗੈਰਾ ਲਗਾਈਆਂ ਜਾਂਦੀਆਂ ਨੇ, ਉਹਨਾਂ ਦੇ ਬਾਰੇ ਦੇ ਵਿੱਚ ਦਵਾਂਗੇ ਜਾਣਕਾਰੀ। ਜਿਵੇਂ ਦੋਸਤੋ ਹਲਦੀ ਵਗੈਰਾ ਵੇਖ ਸਕਦੇ ਹੋ ਤੁਸੀਂ, ਤੇ ਆਹ ਆਪਣਾ ਭਰਾ ਆ ਜਿਹੜਾ ਇਹ ਕੰਮ ਕਰ ਰਿਹਾ ਜੀ ਨਾਲ। ਦੇਖੋ ਹੁਣ ਇਹਦੀ ਮਿਹਨਤ ਆ ਕਿ ਇਹਨੇ ਆੜ ਸਾਫ਼ ਕੀਤੀ ਹੈ, ਠੀਕ ਹੈ ਜੀ। ਕੱਖ ਵਗੈਰਾ ਵੇਖ ਸਕਦੇ ਹੋ ਕਿੰਨਾ ਕੱਖ ਕੱਢਿਆ ਹੋਇਆ ਬਾਹਰ ਇਹਨੇ, ਤੇ ਵੱਟਾਂ ਦੇ ਉੱਤੇ ਗਾਜਰਾਂ ਤੇ ਨਾਲ ਲਸਣ ਵਗੈਰਾ ਲਾਇਆ ਹੋਇਆ ਜੀ। ਇੱਧਰਲੀ ਸਾਈਡ ਤੇ ਪਾਲਕ, ਆਹ ਮੇਥੀ ਲੱਗੀ ਹੋਈ ਹੈ ਜੀ। ਆਹ ਵੱਟਾਂ ਦੇ ਨਾਲ ਮੂਲੀਆਂ, ਇਹ ਇੱਧਰ ਅਗਲੇ ਬੰਨੇ ਆ ਜਾਂਦਾ ਜੀ ਧਨੀਆ, ਤੇ ਫਿਰ ਅੱਗੇ ਲਸਣ ਆ ਜਾਂਦਾ ਜੀ। ਆਹ ਸਾਰਾ ਲਸਣ ਲਾਇਆ ਹੋਇਆ। ਕੁਝ ਬੂਟੇ ਇਹਦੇ ਵਿੱਚ ਆਪਣੇ ਬਤੌਆਂ ਦੇ ਵੇਖ ਸਕਦੇ ਹੋ, ਤੇ ਸਾਗ ਵਗੈਰਾ, ਠੀਕ ਹੈ ਜੀ, ਮੇਥੀ, ਫਿਰ ਅੱਗੇ ਆਲੂ ਆ ਜਾਂਦੇ ਆ ਜੀ, ਤੇ ਕੁਛ ਗੋਭੀ ਦੇ ਲਾਏ ਹੋਏ ਆ ਜੀ, ਤੇ ਆਹ ਵੇਖ ਸਕਦੇ ਹੋ ਤੁਸੀਂ। ਤੇ ਆਹ ਗੋਭੀ ਲੱਗੀ ਹੋਈ ਹੈ ਜੀ, ਆਹ ਵੀ ਆਲੂ ਲਾਏ ਹੋਏ ਜੀ ਇੱਧਰ, ਤੇ ਆਹ ਸਾਰਾ ਲਸਣ ਲੱਗਾ ਹੋਇਆ ਜੀ। ਮਤਲਬ ਇੱਕ ਵਧੀਆ ਚੀਜ਼ ਹੈ ਜੀ ਕਿ ਮਤਲਬ ਘਰਾਂ ਦੇ ਵਿੱਚ ਖਾਣ ਪੀਣ ਵਾਸਤੇ ਆਪਣੀਆਂ ਸਬਜ਼ੀਆਂ ਲਾਉਣੀਆਂ ਚਾਹੀਦੀਆਂ ਨੇ, ਤੇ ਇਹਦਾ ਹੀ ਸਾਨੂੰ ਬੈਨੀਫਿਟ ਮਿਲਦਾ ਜੀ। ਸਾਡੀ ਸਿਹਤ ਵੀ ਵਧੀਆ ਰਹਿੰਦੀ ਹੈ ਤੇ ਨਾਲ ਆਪਣਾ ਸਿਹਤ ਵੀ ਵਧੀਆ ਤੇ ਨਾਲ ਆਪਣੇ ਪੈਸੇ ਦੀ ਬੱਚਤ ਜੀ, ਠੀਕ ਹੈ ਜੀ। ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਰੂਰੀ ਸਿਹਤ ਹੈ ਜੀ, ਕਿ ਬਾਹਰੋਂ ਮਾਰਕੀਟ ਦੇ ਵਿੱਚ ਜੋ ਵੀ ਆਪਾਂ ਚੀਜ਼ਾਂ ਲੈਂਦੇ ਖਾਣ ਨੂੰ, ਸਾਨੂੰ ਵਧੀਆ ਨਹੀਂ ਮਿਲਦੀਆਂ, ਤੇ ਨਾ ਉਹਨਾਂ ਨੂੰ ਮਤਲਬ ਤੁਹਾਨੂੰ ਪਤਾ ਕਈ ਵਾਰੀ ਮਾਰਕੀਟ 'ਚ ਕਿਸ ਤਰ੍ਹਾਂ ਦੀਆਂ ਸਪਰੇਵਾਂ ਵਗੈਰਾ ਵਰਤੀਆਂ ਜਾਂਦੀਆਂ ਨੇ, ਠੀਕ ਹੈ ਜੀ, ਪੈਸਟੀਸਾਈਡ। ਉਹ ਜਦੋਂ ਸਬਜ਼ੀਆਂ ਦੇ ਉੱਪਰ ਪੈਂਦਾ ਆ, ਸਬਜ਼ੀਆਂ ਜਲਦੀ ਤਿਆਰ ਹੁੰਦੀਆਂ ਨੇ। ਉਹ ਜਦੋਂ ਕਸਟਮਰ ਤੱਕ ਜਾਂ ਆਪਾਂ ਖਰੀਦ ਕੇ ਖਾਂਦੇ ਹਾਂ, ਉਹ ਕਈ ਵਾਰੀ ਖਾ ਤਾਂ ਲੈਂਦੇ ਹਾਂ, ਪਰ ਉਹਦੇ ਨਾਲ ਮੁੜ ਕੇ ਕਈ ਵਾਰੀ ਸਰੀਰ ਨੂੰ ਦਿੱਕਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਪਤਾ ਨਹੀਂ ਨਾ, ਅੱਖਾਂ ਓਹਲੇ ਪਰਦੇਸ਼ ਵਾਲੀ ਗੱਲ ਆ ਕਿ ਆਪਾਂ ਨੂੰ ਪਤਾ ਨਹੀਂ ਕਿ ਉਹਦੇ ਵਿੱਚ ਮਤਲਬ ਕਿਸ ਤਰ੍ਹਾਂ ਦੀ ਮਤਲਬ ਔਰਗੈਨਿਕ ਆ ਜਾਂ ਮਤਲਬ ਉਹਨੂੰ ਤੁਸੀਂ ਦਵਾਈਆਂ ਪਾ ਕੇ ਤਿਆਰ ਕੀਤਾ ਆ। ਇਹ ਕਰਕੇ ਦੋਸਤੋ ਤੇ ਧਿਆਨ ਰੱਖੋ ਤੇ ਆਪਣੀ ਸਬਜ਼ੀ ਵੱਧ ਤੋਂ ਵੱਧ ਲਾਓ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ। ਅੱਜ ਅਸੀਂ ਤੁਹਾਨੂੰ ਜੋ ਘਰਾਂ ਦੇ ਵਿੱਚ ਸਬਜ਼ੀਆਂ ਵਗੈਰਾ ਲਗਾਈਆਂ ਜਾਂਦੀਆਂ ਨੇ, ਉਹਨਾਂ ਦੇ ਬਾਰੇ ਦੇ ਵਿੱਚ ਦਵਾਂਗੇ ਜਾਣਕਾਰੀ। ਜਿਵੇਂ ਦੋਸਤੋ ਹਲਦੀ ਵਗੈਰਾ ਵੇਖ ਸਕਦੇ ਹੋ ਤੁਸੀਂ, ਤੇ ਆਹ ਆਪਣਾ ਭਰਾ ਆ ਜਿਹੜਾ ਇਹ ਕੰਮ ਕਰ ਰਿਹਾ ਜੀ ਨਾਲ। ਦੇਖੋ ਹੁਣ ਇਹਦੀ ਮਿਹਨਤ ਆ ਕਿ ਇਹਨੇ ਆੜ ਸਾਫ਼ ਕੀਤੀ ਹੈ, ਠੀਕ ਹੈ ਜੀ। ਕੱਖ ਵਗੈਰਾ ਵੇਖ ਸਕਦੇ ਹੋ ਕਿੰਨਾ ਕੱਖ ਕੱਢਿਆ ਹੋਇਆ ਬਾਹਰ ਇਹਨੇ, ਤੇ ਵੱਟਾਂ ਦੇ ਉੱਤੇ ਗਾਜਰਾਂ ਤੇ ਨਾਲ ਲਸਣ ਵਗੈਰਾ ਲਾਇਆ ਹੋਇਆ ਜੀ। ਇੱਧਰਲੀ ਸਾਈਡ ਤੇ ਪਾਲਕ, ਆਹ ਮੇਥੀ ਲੱਗੀ ਹੋਈ ਹੈ ਜੀ। ਆਹ ਵੱਟਾਂ ਦੇ ਨਾਲ ਮੂਲੀਆਂ, ਇਹ ਇੱਧਰ ਅਗਲੇ ਬੰਨੇ ਆ ਜਾਂਦਾ ਜੀ ਧਨੀਆ, ਤੇ ਫਿਰ ਅੱਗੇ ਲਸਣ ਆ ਜਾਂਦਾ ਜੀ। ਆਹ ਸਾਰਾ ਲਸਣ ਲਾਇਆ ਹੋਇਆ। ਕੁਝ ਬੂਟੇ ਇਹਦੇ ਵਿੱਚ ਆਪਣੇ ਬਤੌਆਂ ਦੇ ਵੇਖ ਸਕਦੇ ਹੋ, ਤੇ ਸਾਗ ਵਗੈਰਾ, ਠੀਕ ਹੈ ਜੀ, ਮੇਥੀ, ਫਿਰ ਅੱਗੇ ਆਲੂ ਆ ਜਾਂਦੇ ਆ ਜੀ, ਤੇ ਕੁਛ ਗੋਭੀ ਦੇ ਲਾਏ ਹੋਏ ਆ ਜੀ, ਤੇ ਆਹ ਵੇਖ ਸਕਦੇ ਹੋ ਤੁਸੀਂ।
ਤੇ ਆਹ ਗੋਭੀ ਲੱਗੀ ਹੋਈ ਹੈ ਜੀ, ਆਹ ਵੀ ਆਲੂ ਲਾਏ ਹੋਏ ਜੀ ਇੱਧਰ, ਤੇ ਆਹ ਸਾਰਾ ਲਸਣ ਲੱਗਾ ਹੋਇਆ ਜੀ। ਮਤਲਬ ਇੱਕ ਵਧੀਆ ਚੀਜ਼ ਹੈ ਜੀ ਕਿ ਮਤਲਬ ਘਰਾਂ ਦੇ ਵਿੱਚ ਖਾਣ ਪੀਣ ਵਾਸਤੇ ਆਪਣੀਆਂ ਸਬਜ਼ੀਆਂ ਲਾਉਣੀਆਂ ਚਾਹੀਦੀਆਂ ਨੇ, ਤੇ ਇਹਦਾ ਹੀ ਸਾਨੂੰ ਬੈਨੀਫਿਟ ਮਿਲਦਾ ਜੀ। ਸਾਡੀ ਸਿਹਤ ਵੀ ਵਧੀਆ ਰਹਿੰਦੀ ਹੈ ਤੇ ਨਾਲ ਆਪਣਾ ਸਿਹਤ ਵੀ ਵਧੀਆ ਤੇ ਨਾਲ ਆਪਣੇ ਪੈਸੇ ਦੀ ਬੱਚਤ ਜੀ। ਠੀਕ ਹੈ ਜੀ। ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਰੂਰੀ ਸਿਹਤ ਹੈ ਜੀ, ਕਿ ਬਾਹਰੋਂ ਮਾਰਕੀਟ ਦੇ ਵਿੱਚ ਜੋ ਵੀ ਆਪਾਂ ਚੀਜ਼ਾਂ ਲੈਂਦੇ ਖਾਣ ਨੂੰ, ਸਾਨੂੰ ਵਧੀਆ ਨਹੀਂ ਮਿਲਦੀਆਂ, ਤੇ ਨਾ ਉਹਨਾਂ ਮਤਲਬ ਤੁਹਾਨੂੰ ਪਤਾ ਕਈ ਵਾਰੀ ਮਾਰਕੀਟ 'ਚ ਕਿਸ ਤਰ੍ਹਾਂ ਦੀਆਂ ਸਪਰੇਵਾਂ ਵਗੈਰਾ ਵਰਤੀਆਂ ਜਾਂਦੀਆਂ ਨੇ। ਠੀਕ ਹੈ ਜੀ, ਪੈਸਟੀਸਾਈਡ ਉਹ ਜਦੋਂ ਸਬਜ਼ੀਆਂ ਦੇ ਉੱਪਰ ਪੈਂਦਾ ਆ, ਸਬਜ਼ੀਆਂ ਜਲਦੀ ਤਿਆਰ ਹੁੰਦੀਆਂ ਨੇ। ਉਹ ਜਦੋਂ ਕਸਟਮਰ ਤੱਕ ਜਾਂ ਆਪਾਂ ਖਰੀਦ ਕੇ ਖਾਂਦੇ ਹਾਂ, ਉਹ ਕਈ ਵਾਰੀ ਖਾ ਤਾਂ ਲੈਂਦੇ ਹਾਂ, ਪਰ ਉਹਦੇ ਨਾਲ ਮੁੜ ਕੇ ਕਈ ਵਾਰੀ ਸਰੀਰ ਨੂੰ ਦਿੱਕਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਪਤਾ ਨਹੀਂ ਨਾ, ਅੱਖਾਂ ਓਹਲੇ ਪਰਦੇਸ ਵਾਲੀ ਗੱਲ ਆ ਕਿ ਆਪਾਂ ਨੂੰ ਪਤਾ ਨਹੀਂ ਕਿ ਉਹਦੇ ਵਿੱਚ ਮਤਲਬ ਕਿਸ ਤਰ੍ਹਾਂ ਦੀ ਮਤਲਬ ਔਰਗੈਨਿਕ ਆ ਜਾਂ ਮਤਲਬ ਉਹਨੂੰ ਤੁਸੀਂ ਦਵਾਈਆਂ ਪਾ ਕੇ ਤਿਆਰ ਕੀਤਾ ਹੋਇਆ। ਇਹ ਕਰਕੇ ਦੋਸਤੋ ਤੇ ਧਿਆਨ ਰੱਖੋ ਤੇ ਆਪਣੀ ਸਬਜ਼ੀ ਵੱਧ ਤੋਂ ਵੱਧ ਲਾਓ।